ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਫਿਲਮੀ। ਸਵਾਗਤ ਹੈ ਤੁਹਾਡੇ ਆਪਣੇ ਚੈਨਲ ਦੇ ਉੱਤੇ। ਅੱਜ ਆਪਾਂ ਜਿਸ ਫਿਲਮ ਦੀ ਗੱਲ ਕਰਨ ਲੱਗੇ ਹਾਂ, ਉਹ ਹੈ ਜੀ ਪਿੰਡ ਵਾਲਾ ਸਕੂਲ। ਸਰਕਾਰੀ ਸਕੂਲਾਂ ਦੀ ਵਿੱਥਿਆ ਦੀ ਬਾਤ ਪਾਉਣ ਵਾਲੀ ਫਿਲਮ ਪਿੰਡ ਵਾਲਾ ਸਕੂਲ ਨੂੰ ਜਿਹੜਾ ਡਾਇਰੈਕਟ ਕੀਤਾ ਹੈ, ਉਹ ਹੈ ਫਤਿਹ ਤੇ ਲਿਖਿਆ ਤੇਜ ਨੇ ਹੈ। ਰਣਜੀਤ ਸਿੰਘ ਦੁਆਰਾ ਇਸ ਨੂੰ ਪ੍ਰੋਡਿਊਸ ਕੀਤਾ ਗਿਆ। ਮੇਨ ਲੀਡ ਦੇ ਵਿੱਚ ਨੇ ਇਸ ਵਿੱਚ ਪ੍ਰੀਤ ਹਰਪਾਲ, ਹਰਸਿਮਰਤ ਓਬਰਾਏ, ਫਤਿਹ, ਨਿਰਮਲ ਰਿਸ਼ੀ ਤੇ ਬਾਕੀ ਹੋਰ ਬਹੁਤ ਸਾਰੇ ਕਲਾਕਾਰਾਂ ਨੇ ਇਸ ਫਿਲਮ ਦੇ ਵਿੱਚ ਸੋਹਣਾ ਕੰਮ ਕੀਤਾ ਹੈ। ਜੇਕਰ ਗੱਲ ਕਰੀਏ ਇਸ ਫਿਲਮ ਦੀ ਕਹਾਣੀ ਦੀ, ਤਾਂ ਇਸ ਫਿਲਮ ਦੀ ਕਹਾਣੀ ਹੈ ਕਿ ਸਰਕਾਰੀ ਸਕੂਲ ਦੇ ਵਿੱਚ ਇੱਕ ਮਾਸਟਰ ਹੈ ਤੇ ਉਹ ਸਕੂਲ ਲਈ ਆਪਣੀ ਕਿਵੇਂ ਜੀ ਜਾਨ ਲਾ ਕੇ ਮਿਹਨਤ ਕਰਦਾ, ਕਿਵੇਂ ਉਹ ਸਕੂਲ ਨੂੰ ਬਚਾਉਣ ਲਈ ਕੋਸ਼ਿਸ਼ਾਂ ਕਰਦਾ ਹੈ। ਤੇ ਇਸ ਫਿਲਮ ਦੀ ਗੱਲ ਕਰਨ ਦਾ ਖਾਸ ਮਕਸਦ ਸਾਡਾ ਇਹ ਵੀ ਹੈ ਕਿਉਂਕਿ ਇਹ ਪੰਜਾਬ ਦੇ ਵਿੱਚ ਬਹੁਤ ਵੱਡੇ ਇਸ਼ੂ ਦੇ ਉੱਤੇ ਗੱਲ ਕਰ ਰਹੀ ਹੈ, ਜਿਹੜਾ ਕਿ ਇਸ਼ੂ ਲੁਕਵੇਂ ਰੂਪ ਦੇ ਵਿੱਚ ਚੱਲ ਰਿਹਾ, ਪਰ ਬਹੁਤ ਸਾਰੇ ਲੋਕਾਂ ਨੂੰ ਇਸ ਦਾ ਜਿਹੜਾ ਗਿਆਨ ਨਹੀਂ ਹੈਗਾ, ਕਿਉਂਕਿ ਸਰਕਾਰੀ ਸਕੂਲਾਂ ਦੀ ਅੱਜ ਕੱਲ੍ਹ ਦੀ ਜੋ ਹਾਲਤ ਹੈ, ਉਸ ਨੂੰ ਦਿਖਾਇਆ ਕੁਝ ਹੋਰ ਜਾਂਦਾ, ਪਰ ਰਿਐਲਿਟੀ ਦੇ ਵਿੱਚ ਜਿਹੜੀ ਉਹ ਹਾਲਤ ਹੈ, ਉਹ ਕੁਝ ਹੋਰ ਹੈ। ਰਿਐਲਿਟੀ ਦੇ ਵਿੱਚ ਸਰਕਾਰੀ ਸਕੂਲ ਕਿਵੇਂ ਬੰਦ ਹੋ ਰਹੇ ਨੇ, ਕਿਵੇਂ ਸਕੂਲਾਂ ਦਾ ਜਿਹੜਾ ਮਾੜਾ ਹਾਲ ਹੋ ਰਿਹਾ ਹੈ ਤੇ ਪ੍ਰਾਈਵੇਟ ਵੱਲ ਸਾਡੇ ਝੁਕਾਅ ਨਾਲ ਕੀ ਇਹਨਾਂ ਸਕੂਲਾਂ ਨੂੰ ਨੁਕਸਾਨ ਹੋ ਰਿਹਾ ਹੈਗਾ, ਉਸ ਦੀ ਬਾਤ ਵੀ ਪਾਉਂਦੀ ਹੈ ਇਹ ਪਿੰਡ ਵਾਲਾ ਸਕੂਲ। ਫਿਲਮ ਦੀ ਗੱਲ ਕੀਤੀ ਜਾਵੇ ਜੇਕਰ, ਫਿਲਮ ਤਾਂ ਬਾਕਸ ਆਫਿਸ ਦੇ ਉੱਤੇ ਕੋਈ ਬਹੁਤਾ ਕਮਾਲ ਨਹੀਂ ਕਰ ਪਾਈ ਸੀ ਸਿਨੇਮਾ ਘਰਾਂ ਦੇ ਵਿੱਚ। ਇਸ ਦੇ ਵਿੱਚ ਬਹੁਤ ਸਾਰੇ ਕਾਰਨ ਨੇ ਜਿਨ੍ਹਾਂ ਦੀ ਅੱਜ ਆਪਾਂ ਗੱਲ ਕਰਾਂਗੇ। ਤੇ ਹੁਣ OTT platform ਦੇ ਉੱਤੇ ਫਿਲਮ ਜਿਹੜੀ ਹੈਗੀ ਉਹ ਦੇਖ ਸਕਦੇ ਹੋ ਤੁਸੀਂ। ਫਿਲਮ ਦੇ ਵਿੱਚ ਐਕਟਿੰਗ ਪੱਖੋਂ ਤਾਂ ਕੋਈ ਕਮੀ ਨਹੀਂ ਹੈਗੀ, ਨਾ ਹੀ ਸਕ੍ਰਿਪਟ ਪੱਖੋਂ ਕੋਈ ਕਮੀ ਹੈ। ਸਕ੍ਰਿਪਟ ਦੇ ਪੱਖੋਂ ਜਿਹੜੀ ਤੇਜ ਵੱਲੋਂ ਇੱਕ ਗਲਤੀ ਹੋਈ ਹੈ, ਉਹ ਇਹ ਹੈ ਕਿ ਤੇਜ ਨੇ ਇਸ ਵਿਸ਼ੇ ਦੇ ਮੁਤਾਬਕ ਕਿਸੇ ਅਧਿਆਪਕ ਜਾਂ ਕਿਸੇ ਸਰਕਾਰੀ ਮਾਸਟਰ ਨਾਲ ਜੇ ਗੱਲ ਕੀਤੀ ਹੁੰਦੀ ਤਾਂ ਬਹੁਤ ਸਾਰੇ ਐਸੇ ਹੋਰ ਪੱਖ ਸੀਗੇ ਜਿਹੜੇ ਸਰਕਾਰੀ ਸਕੂਲਾਂ ਦੇ ਉੱਘੜਨੇ ਚਾਹੀਦੇ ਆ, ਜਿਹੜੇ ਕਿ ਇਸ ਫਿਲਮ ਦੇ ਵਿੱਚ ਪੈ ਸਕਦੇ ਸੀ, ਉਹ ਨਹੀਂ ਪਾਏ ਗਏ। ਤੇ ਤਕਨੀਕ ਦੇ ਪੱਖੋਂ ਫਿਲਮ ਜਿਹੜੀ ਉਹ ਕਮਜ਼ੋਰ ਰਹਿੰਦੀ ਹੈ। ਇਹ ਮੇਨ ਕਾਰਨ ਹੈਗਾ ਜਿਹੜਾ ਇਸ ਫਿਲਮ ਦਾ, ਇਸ ਦੇ ਅਸਫਲਤਾ ਦੇ ਪਿੱਛੇ ਉਹ ਤਕਨੀਕ ਜ਼ਿਆਦਾ ਮੰਨੀ ਜਾ ਸਕਦੀ ਹੈ, ਕਿਉਂਕਿ ਐਡੀਟਿੰਗ ਦੇ ਵਿੱਚ ਤੇ ਬੈਕਗਰਾਉਂਡ ਮਿਊਜ਼ਿਕ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਛੱਡੀਆਂ ਹੋਈਆਂ ਨੇਗੀਆਂ ਫਿਲਮ ਦੇ ਵਿੱਚ, ਤੇ ਫਿਲਮ ਦੀ ਜਿਹੜੀਆਂ ਕਿ ਗਤੀ ਨੂੰ ਪ੍ਰਭਾਵਿਤ ਕਰਦੀਆਂ ਨੇ। ਇਸ ਤੋਂ ਇਲਾਵਾ ਫਿਲਮ ਦੇ ਵਿੱਚ ਕਲਾਕਾਰਾਂ ਨੇ ਤਾਂ ਸੋਹਣਾ ਕੰਮ ਕੀਤਾ ਹੀ ਹੈ, ਪਰ ਜਿਹੜਾ ਮੇਨ ਕਲਾਕਾਰ ਨੇ, ਜਿਵੇਂ ਕਿ ਸਰਪੰਚ ਦਾ ਕਿਰਦਾਰ ਨਿਭਾਉਣ ਵਾਲੇ ਕਲਾਕਾਰ ਨੂੰ ਇਸ ਕਦਰ ਹਾਸੋਹੀਣਾ ਜ਼ਿਆਦਾ ਬਣਾ ਦਿੱਤਾ ਗਿਆ ਕਮੇਡੀ ਪੈਦਾ ਕਰਨ ਦੇ ਚੱਕਰ ਦੇ ਵਿੱਚ ਕਿ ਉਸ ਕਿਰਦਾਰ ਨਾਲ ਲੋਕਾਂ ਨੂੰ ਖਿਝ ਹੋਣ ਲੱਗਦੀ ਹੈ ਕਿ ਇੱਕ ਸਰਪੰਚ ਇਸ ਤਰ੍ਹਾਂ ਦਾ ਨਹੀਂ ਹੋ ਸਕਦਾ। ਇਸ ਤਰ੍ਹਾਂ ਦੀਆਂ ਛੋਟੀਆਂ-ਛੋਟੀਆਂ ਗਲਤੀਆਂ ਨੇ ਜਿਹੜੀਆਂ ਫਿਲਮ ਨੂੰ ਕਮਜ਼ੋਰ ਕਰ ਰਹੀਆਂ ਨੇ। ਵਿਸ਼ੇ ਪੱਖੋਂ ਇਸ ਫਿਲਮ ਨੇ ਬਹੁਤ ਸੋਹਣੇ ਵਿਸ਼ੇ ਨੂੰ ਛੋਹਿਆ ਹੈਗਾ। ਸਰਕਾਰੀ ਸਕੂਲਾਂ ਦੀ ਵਿੱਥਿਆ ਜਿਹੜੀ ਉਹ ਸਿਸਟਮ ਤੱਕ ਵੀ ਜਾਣੀ ਚਾਹੀਦੀ ਹੈ ਤੇ ਸਮਾਜ ਦੇ ਲੋਕਾਂ ਤੱਕ ਵੀ ਜਾਣੀ ਚਾਹੀਦੀ ਹੈ, ਕਿਉਂਕਿ ਸਰਕਾਰੀ ਸਕੂਲਾਂ ਵਿੱਚ ਕੀ ਹੋ ਰਿਹਾ, ਕੀ ਸਰਕਾਰੀ ਸਕੂਲ ਦੇ ਬੱਚੇ ਹੰਢਾ ਰਹੇ ਨੇ ਜਾਂ ਸਰਕਾਰੀ ਸਕੂਲ ਦੇ ਅਧਿਆਪਕਾਂ ਕਿੰਨਾ ਮੁਸ਼ਕਲਾਂ ਦੇ ਵਿੱਚੋਂ ਲੰਘ ਕੇ ਸਕੂਲ ਨੂੰ ਚਲਾ ਰਹੇ ਨੇ, ਇਹਨਾਂ ਚੀਜ਼ਾਂ ਦੀ ਜਿਹੜੀ ਵਿੱਥਿਆ ਉਹ ਸਮਾਜ ਤੱਕ ਨਹੀਂ ਪਹੁੰਚ ਰਹੀ। ਕਿਉਂਕਿ ਸਾਨੂੰ ਸਰਕਾਰੀ ਸਕੂਲ ਜੋ ਦਿਖਾਏ ਜਾਂਦੇ ਆ, ਜਾਂ ਤਾਂ ਉਹ ਟੀਵੀ ਦੇ ਮਸ਼ਹੂਰੀਆਂ ਦੇ ਉੱਤੇ ਦਿਖਾਏ ਜਾਂਦੇ ਆ ਤੇ ਜਾਂ ਅਸੀਂ ਆਪਣੇ ਪਿੰਡ ਦੇ ਸਕੂਲ ਦੇ ਵਿੱਚ ਕਦੇ ਗੇੜਾ ਮਾਰ ਕੇ ਨਹੀਂ ਦੇਖਿਆ ਕਿ ਸਾਡੇ ਪਿੰਡ ਦੇ ਸਕੂਲ ਦੇ ਵਿੱਚ ਚੱਲ ਕੀ ਰਿਹਾ, ਕਿਉਂਕਿ ਸਰਕਾਰੀ ਸਕੂਲ ਅੱਜ ਕੱਲ੍ਹ ਗਰੀਬ ਦਾ ਸਕੂਲ ਬਣ ਕੇ ਰਹਿ ਗਿਆ। ਪਰ ਪ੍ਰੀਤ ਹਰਪਾਲ ਦੀ ਇਹ ਫਿਲਮ ਪਿੰਡ ਆਲ਼ਾ ਸਕੂਲ ਇਸ ਧਾਰਨਾ ਨੂੰ ਤੋੜਦੀ ਹੈ ਕਿ ਕਿਵੇਂ ਅਸੀਂ ਸਰਕਾਰੀ ਸਕੂਲ ਨੂੰ ਵੀ ਬਚਾ ਸਕਦੇ ਹਾਂ, ਜਿਹੜੇ ਕਿ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਬਹੁਤ ਵਧੀਆ ਜਿਹੜੀ ਐਜੂਕੇਸ਼ਨ ਆ ਗਈ ਉਹ ਦੇ ਰਹੇ ਨੇ। ਸੋ ਪਿੰਡ ਆਲ਼ਾ ਸਕੂਲ ਦੇ ਵਿੱਚ ਬੇਸ਼ੱਕ ਬਹੁਤ ਸਾਰੀਆਂ ਕਮੀਆਂ ਹੋ ਸਕਦੀਆਂ ਨੇ, ਪਰ ਜੇਕਰ ਅਸੀਂ ਐਸੇ ਵਿਸ਼ਿਆਂ ਨੂੰ ਦੇਖਾਂਗੇ, ਐਸੇ ਵਿਸ਼ਿਆਂ ਨੂੰ ਸਰਾਹਾਂਗੇ, ਤਾਂ ਐਸੇ ਵਿਸ਼ਿਆਂ ਦੇ ਉੱਤੇ ਫਿਲਮਾਂ ਬਣਨੀਆਂ ਵੀ ਜ਼ਰੂਰੀ ਨੇ, ਕਿਉਂਕਿ ਸਮਾਜ ਦੇ ਬਹੁਤ ਸਾਰੇ ਐਸੇ ਟੌਪਿਕ ਦੇ ਉੱਤੇ ਗੱਲ ਕਰਦੀਆਂ ਨੇ ਜਿਨ੍ਹਾਂ ਦੀ ਗੱਲ ਹੋਣੀ ਚਾਹੀਦੀ ਹੈਗੀ। ਸੋ ਪਿੰਡ ਆਲ਼ਾ ਸਕੂਲ ਤੁਸੀਂ ਦੇਖ ਸਕਦੇ ਹੋ ਤੇ ਇਸ ਨੂੰ ਚੌਪਾਲ OTT platform ਦੇ ਉੱਤੇ ਰਿਲੀਜ਼ ਕੀਤਾ ਜਾ ਚੁੱਕਿਆ ਹੈਗਾ। ਸੋ ਕਮੇਡੀ ਡਰਾਮਾ ਦੇ ਜੈਨਰ ਹੇਠ ਬਣਾਈ ਗਈ ਇਸ ਫਿਲਮ ਦੇ ਵਿੱਚ ਬੇਸ਼ੱਕ ਕੁਝ ਕੁ ਕਮੀਆਂ ਰਹਿ ਗਈਆਂ ਨੇ, ਪਰ ਫਿਰ ਵੀ ਇਹ ਫਿਲਮ ਤੁਹਾਡਾ ਜਿਹੜਾ ਮਨੋਰੰਜਨ ਉਹ ਕਰਦੀ ਹੈ ਤੇ ਸਰਕਾਰੀ ਸਕੂਲਾਂ ਦੀ ਵਿੱਥਿਆ ਦੀ ਬਾਤ ਤੁਹਾਨੂੰ ਚੰਗੀ ਤਰ੍ਹਾਂ ਸਮਝਾ ਜਾਂਦੀ ਹੈ ਕਿ ਕੀ ਕੁਝ ਜਿਹੜਾ ਸਰਕਾਰੀ ਤੇ ਪ੍ਰਾਈਵੇਟ ਸਕੂਲਾਂ ਦੇ ਚੱਕਰ ਦੇ ਵਿੱਚ ਚੱਲ ਰਿਹਾ ਹੈਗਾ। ਤਾਂ ਇਸ ਫਿਲਮ ਦੀ ਓਵਰਆਲ ਪ੍ਰੋਡਕਸ਼ਨ ਨੂੰ ਦੇਖਦੇ ਹੋਏ ਫਿਲਮੀ ਵੱਲੋਂ ਇਸ ਫਿਲਮ ਨੂੰ 5 ਵਿੱਚੋਂ 2.5 ਨੰਬਰ ਅਸੀਂ ਦੇ ਰਹੇ ਹਾਂ। ਤੁਹਾਡਾ ਚੈਨਲ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।